दिवाली दी रात वापरिया वड्डा हादसा खालसा मलाकार पार्किंग बिच लगी वड्डी अग अग लगन कारण दर्जना गडिया सड़के हुई सवा देर रात फायर ब्रिगेड दीमा अग बुझाने लाई पहुँचिया कई होर नु गया बाहर। ਹੰਦਰ ਜੇ ਅੱਗ ਲੱਗੀ ਕਿੰਨੀ ਜਗ੍ਹਾ ਲੱਗੀ ਨੇ ਸੋ ਇਸ ਤਰ੍ਹਾਂ ਸਾਡੀ ਦੀਵਾਲੀ ਦੇ ਮਰਦ ਦੇ ਜਿਹੜੀ ਛੜੀਆਂ ਟੀਮਾਂ ਪਟਿਆਲੇ ਦੇ ਵੱਖ-ਵੱਖ ਏਰੀਆ ਵਿੱਚ ਤਨਾਤ ਕੀਤੀਆਂ ਜਿਨ ਤੇ ਟੋਟਲ ਜੇ ਰਾਤ ਦੀ ਕਾਊਂਟਿੰਗ ਦੇ ਸਿਰ ਤੋਂ ਟੋਟਲ ਕੱਲ੍ਹ ਸ਼ਾਮ ਤੋਂ ਸਵੇਰ ਤੱਕ 8 ਛੋਟੀਆਂ-ਮੋਟੀਆਂ ਜਿਹੜੀਆਂ ਛੱਟਪੁੱਟ ਕਾ ਡਰਾਮਾ ਹੋਈਆਂ ਜਿਨ੍ਹਾਂ ਵਿੱਚ ਇੱਕ ਘਟਨਾ ਸਨ ਕਾਫੀ ਜ਼ਿਆਦਾ ਵੱਡਸਕ ਸੀ ਜਿਹੜੀ ਨਾਬਾ ਗੇਟ ਕੋਲ ਇੱਕ ਪਾਰਕਿੰਗ ਹੈ ਤੇ ਪਾਰਕਿੰਗ 'ਚ ਕੋਈ ਅਤਿ ਸ਼ੁਭਾ ਜੀ ਕਾਰਨ ਕਾਰ ਨੂੰ ਅੱਗ ਲੱਗੀ ਤੇ ਕਾਰਾਂ ਕਾਫੀ ਜ਼ਿਆਦਾ ਉੱਥੇ ਕਾਰਾਂ ਖੜ੍ਹੀਆਂ ਸੀਗੀਆਂ ਜਿਹਨਾਂ ਨੂੰ ਤਿੰਨ ਕਾਰਾਂ ਨੂੰ ਅਗ ਲੱਗੀ ਤੇ ਤਿੰਨ ਕਾਰਾਂ ਸਾਡੀ ਟੀਮ ਨੇ ਮੋਕੇ ਤੇ ਤੁਰੰਤ ਪੁਜਾਇਆ ਤਿੰਨ ਕਾਰਾਂ ਪੂਰੀ ਤਰ੍ਹਾਂ ਲੜ ਗਈਆਂ ਤੇ ਕਾਫੀ ਕਾਰਾਂ ਨੂੰ ਅਸੀਂ ਬਚਾਇਆ ਕਿੰਨੇ ਕਿ ਦਿੱਕਤ ਆ ਯਾਰ ਵੀ ਆਣਾ ਕਿ ਪਾਰਕਿੰਗ ਦਾ ਗੇਟ ਵਾਲਾ ਸਰਕ ਪਾਰਕਿੰਗ ਦਾ ਗੇਟ ਬੰਦ ਸੀ ਸਾਡੇ ਕਰਮਚਾਰੀਆਂ ਕੋਲ ਸਿਸਟਮ ਹੁੰਦਾ ਅਸੀਂ ਨਾਲ ਦੇ ਨਾਲ ਗੇਟ ਬ੍ਰੇਕ ਕਰਕੇ ਗੇਟ ਬ੍ਰੇਕ ਕਰ ਲਿਆ ਸੀ ਸਾਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਈ ਤੇ ਪ੍ਰੋਬਲਮ ਇਹ ਸੀ ਵੀ ਗੱਡੀਆਂ ਬਹੁਤ ਜ਼ਿਆਦਾ ਖੜੀਆਂ ਸੀ ਕਿੰਨਾ ਕਿ ਨੁਕਸਾਨ ਦਾ ਸਾਰ ਮੈਂ ਤਿੰਨ ਗੱਡੀਆਂ ਤਾਂ ਪੂਰੀ ਤਰ੍ਹਾਂ ਖਤਮ ਹੀ ਹੋ ਗਈਆਂ ਤੇ ਬਾਕੀ ਆਸ-ਪਾਸੇ ਦੋ-ਤਿੰਨ ਗੱਡੀਆਂ ਸੀ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਸੇਕ ਵੀ ਲੱਗਾ ਹੈ ਤੇ ਉਹਨਾਂ ਨੂੰ ਨੁਕਸਾਨ ਹੋਇਆ। ਜਦੋਂ ਅੱਗ ਲੱਗੀ ਹੈ ਕਾਰਾਂ ਨੂੰ ਤੇ ਇੱਥੇ ਆਂਡਗਵਾਨ ਚ ਲੋਕਾਂ ਨੇ ਇਨਟਿਮੀਟ ਕੀਤਾ ਫਿਰ ਇੱਕ ਦੂਜੇ ਨੂੰ ਕਰਕੇ ਇਹ ਕੋਈ ਪਟਾਕਾ ਆ ਕੇ ਗਿਰਿਆ ਜਾਂ ਕੀ ਹੈ ਇਹ ਹੁਣ ਪ੍ਰਮਾਤਮਾ ਜਾਣਦਾ। ਇੱਥੇ ਹੋਰ ਤਾਂ ਕੋਈ ਸਾਧਨ ਹੈ ਨਹੀਂ ਸੀ ਵੀ ਕੋਈ ਰਿਕਾਰਡਿੰਗ ਤੋਂ ਜਿਹਦੇ ਤੋਂ ਪਤਾ ਲੱਗ ਸਕੇ। ਪਰ ਇਹ ਬਹੁਤ ਨੁਕਸਾਨ ਬਹੁਤ ਹੋਇਆ ਹੈ। ਹਜੇ ਇੱਥੋਂ ਇੱਕ ਤਿੰਨ ਕਾਰਾਂ ਹੀ ਸੜ ਗਈਆਂ, ਚੌਥੀ ਇੱਥੋਂ ਮੁੰਡਾ ਕੱਢ ਕੇ ਲੈ ਗਿਆ। ਉਹ ਬਰਾਹੀਮਤੀ ਸੀ ਕੱਢ ਕੇ ਲੈ ਗਿਆ ਉਹ ਕਾਰਾਂ ਬਹੁਤ ਵੱਡਾ ਨੁਕਸਾਨ ਹੋਣ ਤੋਂ ਹੋ ਟਲ ਗਿਆ ਜਿਹੜਾ ਇਹ ਨੁਕਸਾਨ ਹੈ ਵੀ ਪਰ ਪਾਈ ਹਜੇ ਪਤਾ ਨਹੀਂ ਕਦੋਂ ਹੁੰਦੀ ਹੈ ਇੰਸ਼ੋਰਸਾ ਕਦੋਂ ਮਿਲਦੀ ਹੈ ਕਦੋਂ ਨਹੀਂ ਪਰ ਜੋ ਹੋਇਆ ਦਿਵਾਲੀ ਵਾਲੀ ਰਾਤ ਬਹੁਤ ਮਾੜਾ ਹੋਇਆ ਹੈ ਲੱਗਦਾ ਨਹੀਂ ਸਰ ਕੋਈ ਕੈਮਰਾ ਹੁੰਦਾ ਪਿਕਚਰ ਕਲੀਅਰ ਹੁੰਦੀ ਸਾਰੇ ਕੈਮਰਾ ਹੁਣ ਇੱਥੇ ਅੰਦਰ ਪਾਰਕਿੰਗ ਦੇ ਕੈਮਰਾ ਹੈ ਨਹੀਂ ਜੇ ਇੱਥੇ ਕੋਈ ਪਿੱਛੇ ਕਿਸੇ ਦੇ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਰਾਤ ਬਾਕੀ ਫਾਇਰ ਨੇ ਆ ਕੇ ਆਪਣਾ ਜਿਹੜਾ ਕੰਮ ਸੀਗਾ ਉਹ ਕਰਿਆ ਹੁਣ ਅੱਗੇ ਦਾ ਦੇਖੋ ਕੀ ਕਾਰਵਾਈ ਹੈ ਹੁਣ ਫਾਇਰ ਦੀ ਜਾਂ ਪੁਲਿਸ ਦੀ ਕੀ ਹੈ ਅਗਲਾ ਸਿਸਟਮ ਉਸ ਤੋਂ ਸਾਨੂੰ ਉਹ ਹੋਊਗਾ